ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਉਹ ਸਿੱਖਿਆ ਦੇ ਸਕਦੀ ਹੈ ਜੋ ਉਸ ਨੂੰ ਇੱਕ ਮਾਰਗਦਰਸ਼ਨ ਕਰਵਾ ਸਕਦੀ ਹੈ। ਇੱਕ ਆਦਮੀ ਸਮੁੰਦਰ ਦੇ ਕਿਨਾਰੇ ਤੋਂ ਲੰਘ ਰਿਹਾ ਸੀ। ਉਸ ਨੇ ਤਿੰਨ ਝੁੰਡ ਬੱਚਿਆਂ ਦੇ ਦੇਖੇ ਜੋ ਛੋਟੀਆਂ-ਛੋਟੀਆਂ ਚੀਜ਼ਾਂ ਬਣਾ ਰਹੇ ਸਨ। ਉਹ ਪਹਿਲਾਂ ਦੇਖਦਾ ਹੈ ਕਿ ਕੁਝ ਬੱਚੇ ਟੈਂਕ ਬਣਾ ਰਹੇ ਹਨ ਅਤੇ ਉਹ ਆਦਮੀ ਉਹਨਾਂ ਨੂੰ ਪੁੱਛਦਾ ਹੈ, ਇਹ ਕੀ ਬਣਾ ਰਹੇ ਹੋ? ਤਾਂ ਉਹ ਕਹਿੰਦੇ ਹਨ ਕਿ ਅਸੀਂ ਦੁਸ਼ਮਣ ਦੇ ਨਾਲ ਲੜਾਈ ਕਰਨ ਵਾਸਤੇ ਟੈਂਕ ਬਣਾ ਰਹੇ ਹਾਂ। ਉਹ ਵਿਅਕਤੀ ਬਹੁਤ ਹੈਰਾਨ ਹੋਇਆ। ਇਸ ਤੋਂ ਬਾਅਦ ਉਹ ਅੱਗੇ ਜਾਂਦਾ ਹੈ। ਕੁਝ ਬੱਚੇ ਛੋਟੀਆਂ-ਛੋਟੀਆਂ ਗੱਡੀਆਂ ਬਣਾ ਰਹੇ ਸਨ। ਉਹ ਉਹਨਾਂ ਨੂੰ ਪੁੱਛਦਾ ਹੈ, ਕੀ ਬਣਾ ਰਹੇ ਹੋ ਬੱਚਿਓ? ਤਾਂ ਉਹ ਕਹਿੰਦੇ ਹਨ ਕਿ ਅਸੀਂ ਇਹ ਗੱਡੀਆਂ ਚਲਾਵਾਂਗੇ ਅਤੇ ਅਮੀਰ ਹੋ ਜਾਵਾਂਗੇ, ਗੱਡੀਆਂ ਦੇ ਮਾਲਕ ਬਣਾਂਗੇ। ਫਿਰ ਉਹ ਅੱਗੇ ਵੱਧਦਾ ਹੈ। ਅੱਗੇ ਛੋਟੇ-ਛੋਟੇ ਬੱਚੇ ਬਹੁਤ ਸਾਰੇ ਜਾਨਵਰ, ਉਹ ਰੇਤ ਦੇ ਬਹੁਤ ਤਰ੍ਹਾਂ-ਤਰ੍ਹਾਂ ਦੇ ਜਾਨਵਰ ਬਣਾ ਰਹੇ ਸਨ। ਉਹ ਬਹੁਤ ਹੈਰਾਨ ਹੋਇਆ। ਉਸਨੇ ਸੋਚਿਆ ਕਿ ਪਹਿਲੇ ਬੱਚੇ ਤਾਂ ਟੈਂਕ ਬਣਾ ਰਹੇ ਸਨ, ਤਾਂ ਇਹ ਬੱਚੇ ਗੱਡੀਆਂ ਬਣਾ ਰਹੇ ਹਨ। ਕਿੰਨੀ ਸੋਚ ਦਾ ਫਰਕ ਹੈ। ਇਹ ਬੱਚੇ ਜਾਨਵਰ ਕਿਉਂ ਬਣਾ ਰਹੇ ਹਨ? ਉਹ ਬੱਚਿਆਂ ਨੂੰ ਹੈਰਾਨੀ ਨਾਲ ਪੁੱਛਦਾ ਹੈ ਕਿ ਬੱਚਿਓ, ਇਹ ਕੀ ਬਣਾ ਰਹੇ ਹੋ? ਬੱਚੇ ਬੋਲਦੇ ਹਨ ਕਿ ਜੋ ਜਾਨਵਰ ਇਨਸਾਨ ਨੇ ਧਰਤੀ ਤੋਂ ਖਤਮ ਕਰ ਦਿੱਤੇ। ਇੱਕ ਬੱਚਾ ਬੋਲਿਆ ਕਿ ਇਨਸਾਨ ਕਹਿੰਦਾ ਹੈ ਕਿ ਡਾਇਨਾਸੌਰ ਵੀ ਕੁਦਰਤ ਨੇ ਖਤਮ ਕੀਤੇ, ਪਰ ਕਿਵੇਂ? ਇਹ ਵੀ ਹੋ ਸਕਦਾ ਹੈ ਕਿ ਸ਼ਾਇਦ ਉਹ ਇਨਸਾਨ ਨੇ ਹੀ ਖਤਮ ਕੀਤੇ ਹੋਣ ਅਤੇ ਨਾਮ ਕੁਦਰਤ ਦਾ ਲਗਾ ਦਿੱਤਾ। ਇਨਸਾਨ ਬਹੁਤ ਧੋਖੇਬਾਜ਼ ਹੈ। ਜਿਸ ਕੁਦਰਤ ਨੇ ਇਨਸਾਨ ਨੂੰ ਪੈਦਾ ਕੀਤਾ, ਉਸ ਕੁਦਰਤ ਦੇ ਖਿਲਾਫ ਹੀ ਕੰਮ ਕਰ ਰਿਹਾ ਹੈ ਅਤੇ ਆਪਣੇ ਆਪ ਨੂੰ ਪਰਮਾਤਮਾ ਦਾ ਗਿਆਨੀ ਹੋਣ ਦਾ ਦਾਅਵਾ ਕਰਦਾ ਹੈ। ਇਹ ਸੁਣ ਕੇ ਉਹ ਇਨਸਾਨ ਬਹੁਤ ਹੈਰਾਨ ਹੋਇਆ ਅਤੇ ਇਹ ਸੋਚਦਾ ਹੋਇਆ ਅੱਗੇ ਵਧਿਆ ਕਿ ਕਿੰਨੀ ਮਹਾਨ ਸੋਚ ਹੈ ਬੱਚਿਆਂ ਦੀ। ਇਨਸਾਨ ਇਹਨਾਂ ਤੋਂ ਸਿੱਖ ਸਕਦਾ ਹੈ, ਪਰ ਸਿੱਖਣਾ ਨਹੀਂ ਚਾਹੁੰਦਾ। ਮਿੱਟੀ ਦੇ ਪੈਸਿਆਂ ਦੀ ਖਾਤਰ ਮਿੱਟੀ ਨੂੰ ਬਰਬਾਦ ਕਰ ਰਿਹਾ ਹੈ। ਇਨਸਾਨ ਨੂੰ ਲੇਖਾ ਤਾਂ ਦੇਣਾ ਹੀ ਪਵੇਗਾ, ਇਸ ਜਨਮ ਵਿੱਚ ਚਾਹੇ ਜਾਂ ਉਸ ਜਨਮ ਵਿੱਚ, ਚਾਹੇ ਕੋਈ ਮੰਨੇ ਚਾਹੇ ਨਾ ਮੰਨੇ। ਇਨਸਾਨ ਕੁਦਰਤ ਦੇ ਖਿਲਾਫ ਹੀ ਕੰਮ ਕਰਦਾ ਹੈ ਅਤੇ ਕੁਦਰਤ ਦੇ ਕੋਲੋਂ ਹੀ ਮੰਗਦਾ ਹੈ। ਜਦੋਂ ਮਿਲ ਜਾਂਦਾ ਹੈ ਤਾਂ ਕੁਦਰਤ ਦੇ ਖਿਲਾਫ ਹੀ ਕੰਮ ਕਰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।